ਜੇਕਰ ਰੱਬ ਤੋਂ ਮੰਗਣ ਨਾਲ ਕੁਛ ਮਿਲਦਾ ਤਾਂ ਭਿਖਾਰੀ ਇਸ ਵੇਲੇ ਸਭ ਤੋਂ ਅਮੀਰ ਹੁੰਦੇ। ਇਹ ਇੱਕ ਅਤੀ ਗਹਿਰੀ ਅਤੇ ਵਿਚਾਰਯੋਗ ਲਾਈਨ ਹੈ। ਇਹ ਸਾਨੂੰ ਸਿੱਧਾ ਸੰਦੇਸ਼ ਦਿੰਦੀ ਹੈ ਕਿ ਸਿਰਫ ਮੰਗਣ ਨਾਲ ਨਹੀਂ, ਪਰ ਮਿਹਨਤ, ਸੰਘਰਸ਼ ਅਤੇ ਜ਼ਿੰਦਗੀ ਵਿੱਚ ਆਪਣੀ ਭੂਮਿਕਾ ਨਿਭਾਉਣ ਨਾਲ ਹੀ ਕੁਛ ਮਿਲਦਾ ਹੈ। ਜੇਕਰ ਸਿਰਫ ਹੱਥ ਫੈਲਾਉਣ ਨਾਲ ਹੀ ਮਨਚਾਹੇ ਸੁਪਨੇ ਪੂਰੇ ਹੋ ਜਾਂਦੇ ਤਾਂ ਸੜਕਾਂ 'ਤੇ ਹੱਥ ਫੈਲਾਉਣ ਵਾਲੇ ਭਿਖਾਰੀ ਅੱਜ ਰਾਜੇ ਹੁੰਦੇ। ਇਨਸਾਨ ਦੀ ਆਸ ਅਤੇ ਵਿਸ਼ਵਾਸ ਰੱਬ ਵਿੱਚ ਹੋਣਾ ਚਾਹੀਦਾ ਹੈ, ਪਰ ਸਿਰਫ ਆਸ ਨਾਲ ਕਦੇ ਵੀ ਜੀਵਨ ਦੀ ਗੱਡੀ ਨਹੀਂ ਚੱਲਦੀ। ਜਿਵੇਂ ਕਿਸਾਨ ਰੱਬ ਕੋਲ ਮੀਂਹ ਦੀ ਦੁਆ ਕਰਦਾ ਹੈ, ਪਰ ਉਹ ਆਪਣਾ ਖੇਤ ਆਪ ਜੋਤਦਾ ਹੈ, ਬੀਜ ਬੀਜਦਾ ਹੈ ਅਤੇ ਖੇਤੀ ਸੰਭਾਲਦਾ ਹੈ। ਉਸੇ ਤਰ੍ਹਾਂ ਅਸੀਂ ਵੀ ਆਪਣਾ ਕੰਮ, ਆਪਣੀ ਮਿਹਨਤ ਨਹੀਂ ਛੱਡ ਸਕਦੇ। ਰੱਬ ਨੇ ਅਸੀਂ ਸਭ ਨੂੰ ਬਰਾਬਰ ਅਕਲ, ਹਥਿਆਰ ਅਤੇ ਸਮਰੱਥਾ ਦਿੱਤੀ ਹੈ। ਇਹ ਸਾਡੀ ਮਰਜ਼ੀ ਦੇ ਆਧਾਰ 'ਤੇ ਹੁੰਦਾ ਹੈ ਕਿ ਅਸੀਂ ਆਪਣੇ ਜੀਵਨ ਨੂੰ ਕਿੰਝ ਵਰਤਦੇ ਹਾਂ। ਜਿਹੜਾ ਇਨਸਾਨ ਆਪਣੇ ਭਵਿੱਖ ਦੀ ਚਾਬੀ ਰੱਬ ਦੇ ਹੱਥ ਵਿੱਚ ਦੇ ਕੇ ਆਪ ਖਾਲੀ ਬੈਠ ਜਾਂਦਾ ਹੈ, ਉਹ ਕਦੇ ਵੀ ਅੱਗੇ ਨਹੀਂ ਵੱਧ ਸਕਦਾ। ਸਫਲਤਾ ਹਮੇਸ਼ਾ ਉਹਨਾਂ ਨੂੰ ਮਿਲਦੀ ਹੈ ਜੋ ਮਿਹਨਤ ਕਰਦੇ ਹਨ, ਜੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ ਰਾਤ ਇੱਕ ਕਰਦੇ ਹਨ। ਭਿਖਾਰੀ ਹਮੇਸ਼ਾ ਮੰਗਦਾ ਰਹਿੰਦਾ ਹੈ, ਪਰ ਉਹ ਕਦੇ ਵੀ ਆਪਣੀ ਹਾਲਤ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦਾ। ਰੱਬ ਮੰਗਣ ਨਾਲ ਖੁਸ਼ ਨਹੀਂ ਹੁੰਦਾ, ਰੱਬ ਤਾਂ ਕਰਮ ਦੇ ਦਿੰਦਾ ਹੈ। ਜੇ ਅਸੀਂ ਆਪਣੀ ਸੋਚ, ਆਪਣਾ ਦ੍ਰਿਸ਼ਟੀਕੋਣ ਬਦਲ ਲਈਏ ਤਾਂ ਆਪਣੇ ਹਿੱਸੇ ਦੀ ਮਿਹਨਤ ਕਰੀਏ ਤਾਂ ਰੱਬ ਵੀ ਸਾਡੀ ਮਦਦ ਕਰੇਗਾ। ਇਸ ਲਈ ਮੰਗਣ ਨਾਲੋਂ ਕਰਮ ਕਰਨਾ ਸਿੱਖੋ। ਜਿਹੜੇ ਇਨਸਾਨ ਆਪਣੀ ਮਿਹਨਤ 'ਤੇ ਭਰੋਸਾ ਕਰਦੇ ਹਨ, ਉਹ ਰੱਬ ਦੇ ਸੱਚੇ ਭਗਤ ਹੁੰਦੇ ਹਨ। ਉਹਨਾਂ ਦੀਆਂ ਦੁਆ ਕਬੂਲ ਹੁੰਦੀ ਹੈ ਅਤੇ ਉਹਨਾਂ ਦੇ ਫਲ ਵੀ ਮਿੱਠੇ ਹੁੰਦੇ ਹਨ। ਨਿਸ਼ਕਰਸ਼ ਵਜੋਂ ਸਾਡੀ ਅਸਲ ਤਾਕਤ ਮੰਗਣ ਵਿੱਚ ਨਹੀਂ, ਕਰਨ ਵਿੱਚ ਹੈ। ਰੱਬ ਹਮੇਸ਼ਾ ਉਹਨਾਂ ਦੇ ਪਾਸੇ ਹੁੰਦਾ ਹੈ ਜੋ ਆਪਣੇ ਹਿੱਸੇ ਦੀ ਮਿਹਨਤ ਇਮਾਨਦਾਰੀ ਨਾਲ ਕਰਦੇ ਹਨ। ਮੰਗਣਾ ਛੋਟੀ ਗੱਲ ਹੈ, ਕਮਾਉਣਾ ਵੱਡੀ ਗੱਲ ਹੈ। ਇਸ ਲਈ ਅਸੀਂ ਵੀ ਚਾਹੀਦਾ ਹੈ ਕਿ ਮੰਗਣ ਨਾਲੋਂ ਵੱਧ ਕੇ ਆਪਣੇ ਜੀਵਨ ਨੂੰ ਆਪ ਬਣਾਈਏ ਤਾਂ ਕਿ ਰੱਬ ਵੀ ਫਖਰ ਕਰੇ।